ਆ ਮੁੰਡੇ ਦੀ ਫੋਟੋ ਬਿਫੋਰ ਦੀ ਹੈ ਤੇ ਆ ਮੁੰਡੇ ਦੀ ਫੋਟੋ ਆ ਆਫਟਰ ਦੀ, ਮਤਲਬ ਆ ਕੁੱਟਣ ਤੋਂ ਬਾਅਦ ਉਹਦੇ ਜੋ ਆ ਹਾਲਾਤ ਬਣਾਤੇ ਗਏ। ਦੱਸੋ ਇਹਨੇ ਕੀ ਕੰਮ ਕੀਤਾ ਜੀ? ਇਹ ਤਾਂ ਲੰਗਰ ਛਕਾਉਣ ਜਾਂਦਾ ਸੀ ਉੱਥੇ। ਆ ਉਹਦੀ ਫੋਟੋ ਆ ਪਿਆ ਵਿਚਾਰਾ। ਇਹਦੀ ਆ ਜੋ ਮੇਰੇ ਕੋਲ ਇਹ ਰਿਪੋਰਟ ਦੱਸਦੇ ਆ, ਦੋਵੇਂ ਲੱਤਾਂ ਤੋੜਤੀਆਂ, ਜਬਾੜਾ ਤੋੜਤਾ, ਨੱਕ ਤੋੜਤਾ। ਕਹਿੰਦੇ ਜੀ ਬੋਰੀ 'ਚ ਪਾ ਕੇ, ਮੈਨੂੰ ਲੱਗਦਾ ਜਿਵੇਂ ਕੂੜਾ ਕਰਕਟ ਕਬਾੜ ਸਿੱਟੀ ਦਾ ਨਾ ਜੀ, ਕਹਿੰਦਾ ਬੋਰੀਆਂ 'ਚ ਪਾ ਕੇ ਉਹਨੂੰ ਇਸ ਤਰੀਕੇ ਨਾਲ ਕੁੱਟਿਆ, ਇੰਨੀ ਬੇਰਹਿਮੀ ਨਾਲ ਕੁੱਟਿਆ ਕਿ ਸ਼ਾਇਦ ਕਿਸੇ ਜਾਨਵਰ ਨਾਲ ਵੀ ਕੋਈ ਇਹੋ ਜਿਹਾ ਸਲੂਕ ਨਹੀਂ ਕਰਦਾ ਹੋਣਾ ਜੋ ਉੱਥੇ ਇਨਸਾਨਾਂ ਨਾਲ ਸਲੂਕ ਕਰਦਾ। ਕੀ ਇਹ ਅੰਨਦਾਤਾ ਦਾ ਇਸ ਤਰੀਕੇ ਦਾ ਸਤਿਕਾਰ ਹੋ ਰਿਹਾ ਅੱਜ ਭਾਜਪਾ ਦੀ ਸਰਕਾਰ ਵੱਲੋਂ? ਔਰ ਜਿਹੜਾ ਮਿਲੀ ਭੁਗਤ ਹੈ, ਮੈਂ ਬਾਰ-ਬਾਰ ਕਹਿ ਰਿਹਾ, Punjab ਪੁਲਿਸ ਉੱਥੇ ਕਿਉਂ ਹਜ਼ਾਰਾਂ ਦੀ ਗਿਣਤੀ 'ਚ ਜੇ ਆਪਦੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਨਹੀਂ ਕਰ ਸਕਦੀ? ਲੋਕਤੰਤਰ 'ਚ, ਡੈਮੋਕ੍ਰੇਸੀ 'ਚ ਸ਼ਾਂਤਮਈ ਢੰਗ ਨਾਲ ਧਰਨਾ ਪ੍ਰਦਰਸ਼ਨ ਹਰੇਕ ਦਾ ਅਧਿਕਾਰ ਹੈ ਤੇ ਉਹ ਉੱਥੇ ਬੈਠਿਆ, ਇਹ ਤਾਂ ਮੁੰਡਾ ਧਰਨਾ ਵੀ ਨਹੀਂ ਦੇ ਰਿਹਾ ਸੀ, ਤਾਂ ਲੰਗਰ ਦੀ ਸੇਵਾ ਕਰ ਰਿਹਾ ਸੀ। ਔਰ ਜੋ ਉੱਥੇ ਹਾਲਾਤ ਬਣਾਏ ਗਏ ਆ, ਮੈਂ ਚਾਹੂੰਗਾ ਕਿ ਆਪ ਹੀ ਇਹ ਬਜ਼ੁਰਗ ਸਰ ਦਵਿੰਦਰ ਸਿੰਘ ਜੀ ਆਪਣੇ ਮੂੰਹੋਂ ਵੀ ਦੱਸਣ। ਫਿਰ ਇਹ ਮੁੰਡਾ ਗੁਰਵਿੰਦਰ ਜਿਹੜਾ ਉਹਦਾ ਕਜ਼ਨ ਲੱਗਦਾ, ਇਹ ਵੀ ਉੱਥੇ ਸੀ। ਤੇ ਮੈਂ ਅੱਜ ਸਰਦਾਰ ਜਰਨੈਲ ਸਿੰਘ ਜਿਹੜੇ ਇਹਨਾਂ ਦੇ ਵੱਡੇ ਬ੍ਰਦਰ ਨੇ, ਉਹਨਾਂ ਨਾਲ ਗੱਲ ਵੀ ਕੀਤੀ, ਉਹ ਰੋਹਤਕ ਪੀਜੀਆਈ ਬੈਠੇ ਆ। ਅੱਜ ਇਹਨਾਂ ਨੇ ਰਿਟ ਪਾਈ ਆ। ਵੇਖੋ, ਇਸ ਤਰੀਕੇ ਨਾਲ ਇਨਹਿਊਮਨ ਇਸ ਕਿਸਮ ਦਾ ਧੱਕਾ ਹੋ ਰਿਹਾ ਕਿ ਇਹ ਅੱਜ ਰਿਟ ਕੀ ਪਾ ਕੇ ਆਏ ਆ ਹਾਈ ਕੋਰਟ 'ਚ ਕਿ ਸਾਡੇ ਮੁੰਡੇ ਦਾ ਇਲਾਜ ਹੋ ਲੈਣ ਦਿਓ। ਉੱਥੇ ਕਹਿੰਦੇ ਉਹਦਾ ਪਹਿਲਾਂ ਤਾਂ 24 ਘੰਟੇ ਪਲਸਟਰ ਹੀ ਨਹੀਂ ਚੜਾਇਆ, ਪੀਜੀਆਈ ਰੋਹਤਕ 'ਚ ਦਾਖਲ ਹੋਵੇ, ਕਹਿੰਦੇ ਉੱਥੇ ਇਲਾਜ ਕਰਨਾ ਹੀ ਨਹੀਂ ਚਾਹ ਰਹੇ। ਫਿਰ ਉਹਦੀ ਦਰਦ ਇੰਨੀ ਹੋ ਰਹੀ ਸੀ ਕਿ ਉਹਨੂੰ ਪੇਨ ਕਿਲਰ ਨਾ ਦੇਣ, ਉਲਟਾ ਉੱਤੇ 302 ਲਾਤੀ ਹੈ, ਜਿਹਦੀ ਪਰਚੇ ਦੀ 307, ਜਿਹਦੀ ਪਰਚੇ ਦੀ ਕਾਪੀ ਨਹੀਂ ਮਿਲ ਰਹੀ। ਮਤਲਬ ਇਹ ਤਾਂ ਸ਼ਰੇਆਮ ਹੀ ਬਦਮਾਸ਼ੀ ਮੈਂ ਕਹੂੰਗਾ ਜੀ, ਸ਼ਰੇਆਮ ਧੱਕਾ। ਔਰ ਜੇ ਸੀਐਮ ਨੂੰ ਇਹ ਗੱਲ ਦਿਖ ਨਹੀਂ ਰਹੀ ਅੱਜ ਤੱਕ ਉਸ ਅੱਜ, ਔਰ ਕੱਲੀ ਇਹਨਾਂ ਦੀ ਨਹੀਂ, ਅੱਜ ਨੀਲ ਭਲਿੰਦਰ ਨੂੰ ਵੀ ਜਾ ਕੇ ਹਾਈ ਕੋਰਟ ਦਾ ਆਸਰਾ ਲੈਣਾ ਪਿਆ, ਰਿਟ ਪਾਉਣੀ ਪਈ ਆ। ਰਿਟ ਬੰਦਾ ਉਦੋਂ ਪਾਉਂਦਾ ਜਦੋਂ ਤੁਹਾਡੀ ਸਰਕਾਰ ਨਾ ਸੁਣੇ, ਤੁਹਾਡਾ ਚੀਫ ਮਿਨਿਸਟਰ ਭਗਵੰਤ ਮਾਨ ਸੌਂ ਜੇ। ਔਰ ਇਹੀ ਹੈ ਤਦੇ ਮੈਂ ਕਹਿ ਰਿਹਾ, ਇਹ ਟਾਊਟੀ ਤੇ ਮੁਖਬਰੀ 'ਚ ਹੋਇਆ। ਮੁੰਡਿਆਂ ਦੀ ਪਹਿਲਾਂ ਖਬਰ ਦੇ ਰਹੇ ਆ ਉੱਥੇ, ਉਹਨਾਂ ਨੂੰ ਆਉਣ ਦੇ ਰਹੇ ਆ, ਉਹ ਪ੍ਰਵੋਕ ਕਰ ਰਹੇ ਆ। ਪ੍ਰਵੋਕ ਕਰਨ ਤੋਂ ਬਾਅਦ ਆਪਣੇ ਮੁੰਡਿਆਂ ਨੂੰ ਕੁਟਾ ਕੇ ਉਹਨਾਂ ਦਾ ਇਹ ਹਾਲਾਤ ਕਰ ਰਿਹਾ ਕਿ ਕਿਸੇ ਨੂੰ ਮੈਂ ਕਹਿੰਦਾ ਕੋਈ ਇਹ ਜਿਹਾ ਕੰਮ ਕਰ ਹੀ ਨਹੀਂ ਸਕਦਾ। ਇਹ ਤਾਂ 84 'ਚ ਸੁਣਦੇ ਸਾਂ ਕਿ ਪੁਲਿਸ ਨੇ ਮੁੰਡਾ ਚੁੱਕ ਲਿਆ ਤੇ ਉਹਨੂੰ ਕੁੱਟਤਾ ਜਾਂ ਉਹਨੂੰ ਨਹਿਰ 'ਚ ਰੋੜਤਾ। ਉਹ ਹਾਲਾਤ ਹੁਣ ਬਣ ਰਹੇ। ਹੁਣ ਵੀ ਬੜਾ ਰੌਲਾ ਪੈ ਰਿਹਾ ਕਿ 10-12 ਮੁੰਡੇ ਹਲੇ ਵੀ ਮਿਸਿੰਗ ਨੇ, ਉਹਨਾਂ ਦੀ ਕੋਈ ਗਿਣਤੀ ਨਹੀਂ। ਉਹਨਾਂ ਅੰਨਦਾਤਾ ਦੀ, ਉਸ ਕਿਸਾਨ ਦਾ ਹਲੇ ਤੱਕ ਕੋਈ ਨਹੀਂ ਪਤਾ ਲੱਗ ਰਿਹਾ ਕਿੱਧਰ ਗਏ। ਔਰ ਇਹ ਸਾਰਾ ਕੁਝ ਜਿਵੇਂ ਮੈਂ ਅੱਜ ਨੀਲ ਭਲਿੰਦਰ ਦੀ ਵੀ ਗੱਲ ਕੀਤੀ ਆ, ਉਹ ਅਖੀਰ 'ਚ ਉਹ ਵੀ ਰਿਟ ਪਾ ਕੇ ਆਏ, ਵੀ ਰਿਟ ਪਾ ਕੇ ਆਏ। ਰਿਟ ਬੰਦਾ ਉਦੋਂ ਪਾਉਂਦਾ ਜਦੋਂ ਤੁਹਾਡੀ ਪੁਲਿਸ ਸੁਣਨ ਤੋਂ ਹਟ ਜੇ, ਤੁਹਾਡੀ ਸਰਕਾਰ ਸੁਣਨ ਤੋਂ ਹਟ ਜੇ, ਫਿਰ ਬੰਦੇ ਕੋਲ ਕੋਈ ਹੋਰ ਰਸਤਾ ਨਹੀਂ ਰਹਿ ਜਾਂਦਾ, ਉਹਦੇ ਕੋਲ ਕੋਰਟ ਦਾ ਰਸਤਾ ਰਹਿ ਜਾਂਦਾ। ਔਰ ਇਹਨਾਂ ਦੀ ਮੰਗ ਕੀ ਹੈ ਕਿ ਭਾਈ ਜਿਹੜਾ ਪਰਚਾ ਦੇਤਾ ਅਸੀਂ ਉਹਨੂੰ ਵੀ ਸਿਰ ਮੱਥੇ ਪ੍ਰਵਾਨ ਕਰਦੇ ਹਾਂ, ਮਗਰ ਸਾਡੇ ਮੁੰਡੇ ਦਾ ਇਲਾਜ ਤਾਂ ਸਾਨੂੰ ਆਪਦੀ ਤਸੱਲੀ ਨਾਲ ਕਰਾ ਲੈਣ ਦਿਓ, ਚਾਹੇ ਅਸੀਂ ਪੀਜੀਆਈ ਚੰਡੀਗੜ੍ਹ ਤੋਂ ਕਰਾਈਏ, ਚਾਹੇ ਡੀਐਮਸੀ ਤੋਂ ਕਰਾਈਏ। ਔਰ ਅਸੀਂ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਇਲਾਜ ਕਰਾਉਣ ਤੋਂ ਬਾਅਦ ਮੁੰਡੇ ਨੂੰ ਫੇਰ ਹਰਿਆਣੇ ਪੁਲਿਸ ਦੇ ਹਵਾਲੇ ਕਰ ਦਿਆਂਗੇ, ਤੁਸੀਂ ਜੋ ਕਾਰਵਾਈ ਕਰਨੀ ਹੈ ਕਰ ਲਿਓ, ਅਸੀਂ ਕਾਨੂੰਨ ਰਾਹੀਂ ਉਸ ਲੜਾਈ ਨੂੰ ਲੜਾਂਗੇ। ਕੀ ਇਹਦੇ 'ਚ ਦੱਸੋ ਕੀ ਗਲਤ ਹੈ? ਕੀ ਇਹ ਲੋਕਤੰਤਰ? ਮੇਰਾ ਤਾਂ ਰੂਹ ਕੰਬ ਉੱਠਦੀ ਆ, ਮੇਰਾ ਰੋਣ ਨਿਕਲਦਾ ਕਿ ਜਦ ਆਪਣੇ ਮੁੰਡਿਆਂ ਨਾਲ ਇਸ ਤਰ੍ਹਾਂ ਹੋ ਰਹੀ।